ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ। ਰਾਤ ਤੋਂ ਸਵੇਰ ਹੋ ਜਾਂਦੀ ਆ, ਸਵੇਰ ਤੋਂ ਰਾਤ ਹੋ ਜਾਂਦੀ ਆ, ਰੋਜ਼ ਰੋਜ਼ ਇੱਕੋ ਟੈਨਸ਼ਨ ਰਹਿੰਦੀ ਆ ਬਸ ਕਦ ਅੱਜ ਸ਼ਾਮ ਨੂੰ ਕਿਆ ਬਣਾਉਂਗੇ, ਅੱਜ ਸ਼ਾਮ ਨੂੰ ਕਿਆ ਬਣਾਉਂਗੇ। ਜਿਹੜੇ ਸਵੇਰੇ ਬਣਾਉਂਦੇ ਆ ਉਹ ਵਿਚਾਰੇ ਸੋਚਦੇ ਵੀ ਸਵੇਰੇ ਕਿਆ ਬਣਾਉਂਗੇ। ਰੋਜ਼ ਰੋਜ਼ ਕੁਝ ਸਮਝ ਨਹੀਂ ਲੱਗਦੀ ਵੀ ਬੰਦਾ ਕਿਆ ਬਣਾਈ ਜਾਵੇ, ਕਿਆ ਇਹਨਾਂ ਨੂੰ ਬੰਦਿਆਂ ਨੂੰ ਖਿਲਾਈ ਜਾਵੇ। ਇੱਧਰ ਆਈ ਵੀ ਹਾਰ ਕੇ ਅਸੀਂ ਸੋਚਿਆ
ਕੋਈ ਨਾ, ਆ ਜਾ ਤੂੰ।
ਵੀ ਘੀਆ ਬਣਾ ਲੈਂਦੇ ਆ ਤੇ ਛੋਲੇ ਦੀ ਦਾਲ ਸੰਦੀਪ ਕੌਰ ਕਹਿੰਦੀ ਮੈਂ ਧੋ ਮਤਲਬ ਭਿਓਤੀ ਤੇ ਘੀਆ ਦੀ ਸਬਜ਼ੀ ਬਣਾਉਂਗੇ ਜੀ ਅਸੀਂ।
ਇਹ ਦੂਈ ਚੱਪਲ ਵੀ ਲੱਭ ਲਿਆ ਆਪਣੀ। ਜਾ ਜਾ ਚੱਕ ਲਿਆ।
ਵੀ ਹੁਣ ਬਾਕੀ ਪਤਾ ਕਿਆ ਕਰਨਾ, ਘੀਏ ਦੀ ਸਬਜ਼ੀ ਤਾਂ ਬਣਾ ਲੈਣੀ ਆ। ਥੋੜੀ ਕੁ ਦੇਰ ਨੂੰ ਸੰਦੀਪ ਨੇ ਘੀਆ ਦੀ ਸਬਜ਼ੀ ਬਣਾ ਕੇ ਪਤਾ ਕਿਆ ਕਹਿਣਾ, ਇਹ ਦੀਦੀ ਨਿਆਣਿਆਂ ਨੇ ਖਾਣੀ ਨਹੀਂ ਇਹ। ਆਹ ਵੀ ਇੱਕ ਬੜੀ ਸਾਰੀ ਪ੍ਰੋਬਲਮ ਆ। ਫੇਰ ਇਹਨੇ ਪਤਾ ਕਿਆ ਕਰਨਾ, ਫੇਰ ਇਹਨੇ ਦਹੀਂ ਦਾ ਤੜਕਾ ਲਾ ਦੇਣਾ, ਚੱਲ ਦੀਦੀ ਨਿਆਣੇ ਖਾ ਲੈਣਗੇ।
ਖੈਰੂ ਬਣਾ ਦੇਣਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮਿਲੋ ਜੀ ਇੱਧਰ ਮੰਮੀ ਨੂੰ ਵੀ ਮਿਲੋ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਮੰਮੀ ਵੀ ਅੱਜ ਲੱਗੀ ਵੀ ਜੀ ਸਬਜ਼ੀ ਦੀ ਤਿਆਰੀ ਕਰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ।
ਹਾਂਜੀ ਤੇ ਤੂੰ ਆ, ਹਾਂਜੀ ਤੇ ਤੁਸੀਂ ਕੰਮ ਲੱਗੇ ਹੋਏ ਕਰਨ। ਹਾਂਜੀ ਮੈਨੂੰ ਕਹਿੰਦੀ ਹਾਂਜੀ, ਤੇ ਕਹਿੰਦੀ ਵੀ ਮੈਂ ਛੇੜਾ ਇਹਨੂੰ ਕੋਈ ਬ- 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 ਇਹ ਸ਼ੁਰੂ ਕਰੇ ਕੋਈ ਕਾਰਵਾਈ।
ਨਾ ਨਾ, ਮੈਂ ਕਹਤਾ ਕਹਿੰਦੀ ਵੀ ਸਾਰਾ ਦਿਨ ਮੇਰੇ ਨਾਲ ਲੜੀ ਹੋ ਜਾਓ।
ਹਾਂ ਨਾ ਨਾ, ਤੈਂ ਜਿਹੜੇ ਹਿਸਾਬ ਨਾਲ ਹਾਂਜੀ ਕਰੀ, ਮੈਂ ਤਾਂ ਉਸ ਹਿਸਾਬ ਨਾਲ ਜਵਾਬ ਦਿੰਦਾ ਵੀ ਹਾਂਜੀ। ਕੀ ਆ ਤਾਂ ਨਰਮ ਹੈ ਨਾ।
ਹੂੰ, ਨਰਮ ਹੈ।
ਕੀ ਤਾਂ ਵਧੀਆ ਜੀ। ਇਹ ਮੈਨੂੰ ਲੱਗਦਾ ਵੀ ਆਪਣੇ ਘਰ ਦੀ ਭਾਪਾ ਜੀ ਤੇ ਲਿਆਏ ਤੋੜ ਕੇ ਮੰਡ ਚੋਂ,
ਹਾਂ
ਹੂੰ, ਪਾਪਾ ਜੀ ਲਿਆਏ ਤੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਮੰਡ ਚੋਂ ਹੀ ਲਿਆਏ ਆ।
ਹਾਂ, ਤੂੰ ਕਿਆ ਕਹਿੰਦਾ ਫਸਟ ਟਾਈਮ?
ਇੱਜ਼ਤ।
ਕਾਹਦੀ ਇੱਜ਼ਤ?
ਜੀ।
ਹੈਂ?
ਜੀ।
ਕਾਹਦੀ ਜੀ?
ਯਾਨੀ ਹਾਂਜੀ।
ਹੈਂ?
ਹਾਂਜੀ ਕਰਕੇ ਨੇ ਇੱਜ਼ਤ ਕਰੀ ਹੈ ਤੁਹਾਡੀ।
ਨਹੀਂ, ਇਹ ਗੱਲ ਕਿਸੇ ਹੋਰ ਪਰ ਬੋਲਦਾ ਹੈ।
ਨਹੀਂ ਕਿਆ ਬੋਲਿਆ ਤਾਂ ਪਤਾ
ਕਿਆ ਬੋਲਿਆ?
ਹਾਂ
ਮਤਲਬ ਅੱਛਾ ਇੱਜ਼ਤ ਜੇ ਆਪਾਂ ਕਹਿੰਦੇ ਰਹਿੰਦੇ ਹਾਂਜੀ ਕਹੋ ਹਾਂਜੀ ਕਹੋ ਵੀ ਇੱਜ਼ਤ ਨਾਲ ਬੋਲਿਆ ਕਰੋ, ਉਹ ਐਂਡ ਬੋਲਿਆ ਜੀ।
ਹਾਂ
ਹਾਂ, ਇੱਜ਼ਤ ਫਸਟ ਟਾਈਮ।
ਹਾਂ
ਹਾਂ, ਕਿਹਨੂੰ? ਤੈਨੂੰ?
ਤੁਹਾਨੂੰ।
ਤੁਹਾਨੂੰ?
ਹਾਏ, ਮੈਂ ਤੁਹਾਨੂੰ ਕਿਵੇਂ ਬੋਲਦਾ ਹੈ?
ਉਹ ਮੈਂ ਸਮਝ ਗਈ ਕਿਆ ਕਹਿ ਗਿਆ। ਆਹ, ਮੈਂ ਸਮਝ ਗਈ। ਆ ਰਹਿਣ ਦੇ ਕੰਜਰ ਕੁੱਤਿਆ।
ਕਹਿੰਦੀ ਬਾਹਰ ਆਈ ਮਰਦਾ ਮੈਂ ਨਹੀਂ ਤੇਰਾ ਸਿਰ ਪਾੜ ਦੂੰ।
ਇਹਦਾ ਸੰਦੀਪ ਤੈਨੂੰ ਕਹਿ ਗਿਆ ਇਹ ਵੀ ਤੈਂ ਹਾਂਜੀ ਕਿਹਾ।
ਇਹਨੂੰ ਪਤਾ ਹੈ, ਇਹ ਤਾਂ ਐ ਛੇੜਦਾ ਜਿਵੇਂ ਮੈਂ ਇਹਦੀ ਸਾਲੀ ਹੁੰਨੀ ਆ।
ਲੈ
ਇਹ ਕੋਕੇ ਜੜਦਾ,
ਮਾਂ ਤਾਂ ਸਮਝਦਾ ਹੀ ਨਹੀਂ ਇਹ ਪੰਗੇਬਾਜ਼। ਢਿੱਡ ਜਿਹਾ ਕੱਢਿਆ ਮੂਹਰੇ ਨੂੰ ਤੌਲਾ।
ਕੋਕੇ ਜੜਦਾ
ਅੰਦਰ ਆ।
ਅੱਜ ਇਹਨੂੰ ਆਹੀ ਖਿਲਾਉਂਗੀ। ਮੈਂ ਵੀ ਕਹਿੰਦੀ ਸੀ ਮੈਂ ਚੱਲ ਲੈਦਾ ਸਬਜ਼ੀ ਇਹਦੇ ਵਾਸਤੇ ਬਣਾਉਂਗੀ, ਜਸਮੀਨ ਤਾਂ ਇਹ ਖਾ ਹੀ ਲੈਂਦੀ, ਇਹਦੇ ਵਾਸਤੇ ਬਣ ਬਣਾਉਣੀ ਆ।
ਬਿਰਿਆਨੀ ਪਈ ਆ, ਖਾ ਲੂਗਾ।
ਜਿਹੜੀ ਘਰ 'ਚ ਚੀਜ਼ ਬਣਦੀ ਆ ਉਹੀ ਖਾਣੀ ਆ।
ਬਿਰਿਆਨੀ ਪਈ ਆ ਨਾ, ਖਾ ਲੂੰਗਾ।
ਨਹੀਂ ਨਹੀਂ, ਬਿਰਿਆਨੀ
ਬਸ ਠੀਕ ਆ, ਉਹ ਬਿਰਿਆਨੀ ਕਹਿਣਾ ਹੈਗਾ ਬਣੀ ਵੀ ਆ ਬਿਰਿਆਨੀ, ਕਿਹੜਾ ਸਪੈਸ਼ਲ ਬਣਾਉਣੀ।
ਬਣਾ ਕੇ ਖਾ ਲੂੰਗਾ।
ਵੀ ਮੈਂ ਉਹ ਖਾ ਲੂੰਗਾ।
ਬਸ
ਦੇਖਣੀ ਪੈਣੀ ਆ ਉਹ ਗੜ ਵਿੱਚ ਹੈਗੀ ਕਿ ਨਹੀਂ ਹੈਗੀ ਹੋਰ।
ਹੈਗੀ ਆ, ਹੈਗੀ ਆ,
ਦਿਖਾਵਾਂ?
ਚਲ
ਗੜਬੀ ਭਰੀ ਪਈ ਆ।
ਖਾਧੀ ਉਹਨੀ ਉਵੇਂ ਹੀ ਪਈ।
ਅਜੇ ਸ਼ਾਮ ਦੂਰ ਪਈ ਹੈ, ਖਾ ਜਾਣੀ ਹੈ ਕੋਈ ਨਿਆਣੀਆਂ ਦੇਖੀਆਂ ਸਹੀ।
ਆ ਲੈ
ਆ ਫੇਰ
ਆਹ
ਪਾਪਾ ਰਹਿੰਦੇ
ਮੰਮੀ,
ਕਿੰਨਾ ਵੀ ਧੱਕਾ
ਪਾਪਾ।
ਮੰਮੀ ਅੱਜ ਇਹਨੂੰ ਆਪਾਂ ਨੇ ਆਹੀ ਸਬਜ਼ੀ ਖਿਲਾਉਣੀ ਹੈ ਤਾਂ ਕਿ ਕੱਲ ਨੂੰ ਮੈਨੂੰ ਨਹੁੰ ਨਾ ਗਾਲਾਂ ਕੱਢੇ।
ਲਾਉਣੀ ਇਹਦੇ। ਸਹੀ ਗੱਲ ਹੈ।
ਚੱਲ ਠੀਕ ਆ, ਮੈਂ ਖਿਲਾਣੀ ਨਹੀਂ, ਮੈਂ ਖਾਣੀ ਹੋਣੀ, ਖਾਣੀ ਹੋਣੀ।
ਹਾਂ ਵੀ ਵੀ ਤੁਸੀਂ ਤੇਰਾ ਮੁੰਡਾ ਖਾਣ ਨਹੀਂ ਲਾਣਾ ਹੈਗਾ ਹੈ।
ਦੇਖਿਆ, ਪੁੱਠੀ ਗੱਲ ਬੋਲੂਗਾ ਤੂੰ।
ਅੱਜ ਇਹਨੇ ਜੀ, ਅੱਜ ਇਹਨੇ ਸਵੇਰ ਦੀ ਰੋਟੀ ਨਹੀਂ ਖਾਧੀ, ਸਕੂਲ ਤੋਂ ਆ ਕੇ ਹੁਣ ਖਾਧੀ ਹੈ ਰੋਟੀ।
ਉਹ ਨਹੀਂ, ਇਹ ਕਹਿੰਦੇ
ਕਹਿੰਦਾ ਸਕੂਲ 'ਚ ਛੋਲਿਆਂ ਦੀ ਤਰੀ ਬਣੀ ਹੋਈ ਤੀ, ਮੈਂ ਘਰੇ ਖਾਣਾ, ਸਕੂਲ 'ਚ ਨਹੀਂ ਖਾਂਦਾ।
ਵਧੀਆ।
ਮੈਨੂੰ ਹਾਸੀ ਆ ਗਈ।
ਹੂੰ
ਨਹੀਂ, ਇਹਨੇ ਪਤਾ ਕਿਆ ਕਿਹਾ ਵੀ ਚੱਲ ਮੈਂ ਖਾਣੀ ਨਹੀਂ ਹੈਗੀ। ਇਹਨੇ ਠੀਕ ਕਿਹਾ। ਤੈਨੂੰ ਪਤਾ ਵੀ ਇਹਦਾ ਪਲਾਨ ਕਿਆ ਹੁੰਦਾ ਵੀ ਮੈਂ ਉੱਧਰ ਖਾ ਆਊਂਗਾ ਆਂਟੀ ਰਾਂ ਦੇ, ਬੇਬੇ ਰਾਂ ਦੇ ਇੱਕਣਾ ਖਾ ਆਊਂਗਾ।
ਕਿਆ ਵੀ
ਰਾਤ ਪਤਾ ਕਿਆ ਹੋਇਆ? ਰਾਤ ਇਹ ਸਮੋਸੇ ਦੀ ਇੰਨੀ ਕੁ ਬੁਰਕੀ ਚੱਕੀ ਫਿਰੇ।
ਹੂੰ
ਮੈਂ ਕਿਹਾ ਵੀ ਕਰਨ ਆ ਕੀ ਆਇਆ?
ਹੂੰ
ਕਹਿੰਦਾ ਸਮੋਸਾ ਹੈ। ਮੈਂ ਕਿਹਾ ਤੂੰ ਕਿੱਥੇ ਤੇ ਲਿਆਇਆ?
ਹੂੰ
ਕਹਿੰਦਾ ਵੀ ਮੈਨੂੰ ਮਹਿਕਵੀਰਾਂ ਨੇ ਦਿੱਤਾ।
ਹੂੰ
ਮਹਾ ਅੱਛਾ।
ਮੈਂ ਪਾਣੀ ਪੀਣ ਗਿਆ ਸੀਗਾ।
ਮੈਂ ਕਿਹਾ ਅੱਛਾ। ਕਹਿੰਦਾ ਉਹ ਤੋਂ ਬਾਅਦ ਮੈਂ ਹੁਣ ਰੋਟੀ ਵੀ ਨਹੀਂ ਖਾਣੀ। ਕਹਿੰਦਾ
ਹੂੰ
ਦੋ ਰੋਟੀਆਂ ਵੀ ਖਾਇਆ, ਕਹਿੰਦਾ ਮੈਂ ਕੜੀ ਨਾ
ਚੱਲ
ਰਾਤ ਨੂੰ ਫਿਰ ਅੱਧੀ ਰਾਤ ਫਿਰਦਾ ਤਾਂ ਸਾਢੇ ਅੱਠ ਵਜੇ ਭੁੱਖ ਲੱਗੀ ਲੱਗੇ।
ਡੈਡੀ, ਡੈਡੀ,
ਆ ਰਾਤ ਖਾ ਲੈ, ਫਿਰ ਫਿਰ ਦੁਬਾਰਾ ਭੁੱਖ ਲੱਗੇ ਜਾਂਦੀ ਹੈ, ਤੈਨੂੰ ਪਤਾ ਤਾਂ ਹੈ।
ਡੈਡੀ,
ਆਹੋ ਹਾਂ
ਫਿਰ ਰਾਤ ਖਾ ਲੈ
ਜਿੱਥੇ ਕੜੀ ਹੁੰਦੀ ਆਟੋਮੈਟਿਕ ਢਿੱਡ ਕਰਦਾ ਵੀ ਮੈਨੂੰ ਕੜੀ ਮਿਲ ਜਾਵੇ। ਹੁੰਦਾ ਨਹੀਂ? ਸੱਚੀ ਗੱਲ, ਹੁੰਦਾ ਨਹੀਂ?
ਹਾਂ, ਢਿੱਡ ਨਹੀਂ, ਢਿੱਡ ਨਹੀਂ ਕਰਦਾ ਪੁੱਤ, ਜੀਭ ਕਹਿੰਦੀ ਹੁੰਦੀ ਵੀ ਮੈਂ ਢਿੱਡ 'ਚ ਪੈ ਜਾਵੇ।
ਹਾਂ,
ਵੀ ਉਹ ਦਿਲ ਕਰਦਾ ਵੀ ਹੋਰ ਖਾਈਏ, ਹੋਰ ਖਾਈਏ, ਐਂ ਗੱਲ ਕਰ ਸਕਦਾ।
ਹਾਂ,
ਠੀਕ ਹੈ ਨਾ?
ਆ ਕਹਿੰਦੀ ਮੇਰੇ ਪੁੱਤੇ।
ਤੂੰ ਤਾਂ ਸਤਿ ਸ੍ਰੀ ਅਕਾਲ ਬੁਲਾ ਦੇ।
ਬੁਲਾ, ਸਤਿ ਸ਼੍ਰੀ ਅਕਾਲ।
ਬੁਲਾ ਲੈ ਪੁੱਤ, ਸਤਿ ਸ਼੍ਰੀ ਅਕਾਲ ਬੁਲਾ ਲੈ।
ਸਤਿ ਸ੍ਰੀ ਅਕਾਲ ਬੁਲਾ ਦੇ ਇੱਕ ਵਾਰ।
ਚਾਚੀ ਕਾ ਕਰ ਦੇ।
ਚਿੜੀ ਪਈ ਆ, ਚਿੜੀ ਨਹੀਂ ਪਈ।
ਲੈ
ਵੈਸੇ ਕਰਨਵੀਰ ਛੋਟੇ ਜਿਹੇ ਹੁੰਦੇ ਤਾਂ ਤੂੰ ਸਾਰੀ ਸਬਜ਼ੀ ਖਾਂਦਾ ਤਾ।
ਹੁਣ ਵੀ ਖਾਊਗਾ, ਅੱਜ ਵੀ ਖਾਊ।
ਜ਼ਮਾਨਾ ਬਦਲ ਗਿਆ।
ਲੈ।
ਐਂਦੀ ਛੇਤੀ
ਜ਼ਮਾਨਾ ਨਹੀਂ ਬਦਲਿਆ। ਹੁਣ ਐ ਆ ਵੀ ਇਹਦੀ ਜੁੱਤੀ ਪਰੇਡ ਹੋਣੀ ਵਾਲੀ ਆ ਬਸ।
ਹਾਂ
ਨਹੀਂ, ਇਹ ਕੱਦੂ ਦੀ ਸਬਜ਼ੀ ਵੀ ਟਿਫਨ 'ਚ ਪਾ ਕੇ ਲੈ ਜਾਂਦਾ ਤਾ ਵੀ ਮੈਂ ਕੱਦੂ ਦੀ ਸਬਜ਼ੀ ਖਾਣੀ ਹੈ।
ਗੱਲ ਗੱਲ ਦੱਸਾਂ ਕਿਆ ਤੇ ਕੱਦੂ ਤੇ ਲੈ ਲੈਣਾ ਤਾਂ ਆਪਣੇ ਆੜੀ ਤੇ ਸਾਰਾ ਟਿਫਿਨ ਖਾ ਲੈਂਦਾ ਤਾਂ ਉਹ ਮੇਰਾ ਖਾ ਲੈਂਦਾ ਐਂ ਹੁੰਦਾ ਤਾ।
ਉਹ ਬਦਲ ਲੈਂਦਾ ਤਾਂ ਫਿਰ ਸਬਜ਼ੀ ਚੱਲ।
ਚੇਂਜ ਕਰ ਲੈਂਦਾ ਤਾ।
ਹਾਂ,
ਘਰਾਂ ਖਾਂਦਾ ਤੇ ਜਿਹੜੀ ਫਿਰ ਉਹਨੂੰ ਕਿਆ ਕਹਾਂ, ਘਰਾਂ ਵੀ ਖਾ ਲੈਂਦਾ ਤਾ ਕੱਦੂ।
ਘਰੇ ਤੇ ਖਾਧੀ ਕੱਦੂ, ਮਤਲਬ ਧੱਕੇ ਨਾਲ ਖਾਂਦਾ ਹੈ।
ਲੈ
ਬਾਅਦ ਵਿੱਚ
ਕਿੱਦਣ ਇਹਨੇ ਧੱਕੇ ਨਾਲ ਰੋਟੀ ਖਾਧੀ ਆ?
ਉਹ ਨਹੀਂ, ਉਹ ਐਨੇ ਕੁ ਦੀ ਗੱਲ ਆ ਤੇਰੀ, ਐਨੇ ਕੁ ਦੀ।
ਧੱਕੇ ਨਾਲ ਖਾ ਤੂੰ।
ਜਦ ਛੋਟਾ ਜਿਹਾ ਹੁੰਦਾ ਤਾ, ਚਾਰ ਕੁ ਸਾਲ ਦਾ।
ਪਰ ਸਕੂਲ ਮਾ ਜਾ ਕੇ ਦੇ ਦਿੰਦਾ ਤਾ।
ਕਾਹਤੇ
ਪਸੰਦ ਨਹੀਂ ਸੀ।
ਜੂਈ ਖਾਤਾ।
ਅੱਕ ਗਿਆ ਤਾਂ ਘਰੇ ਖਾ ਕੇ ਉੱਥੇ ਖਾਧਿਆ।
ਨਹੀਂ ਨਹੀਂ, ਫਿਰ ਤੂੰ ਅੱਜ ਚਾਹੁੰਦਾ ਕਿ ਵੀ ਤੂੰ ਕੀ ਖਾਊਂਗਾ? ਕੜੀ ਚ ਮੂੰਹ ਦੇਖੀ
ਕੜੀ ਚਾਵਲ।
ਆਲੂ ਵਾਲੇ ਰਾਤ ਨੂੰ ਕੜੋ ਪਰੌਂਠੇ ਬਣਾ ਦੂ ਆਲੂ ਵਾਲੇ।
ਸਵੇਰ ਟਾਈਮ ਹੁੰਦੇ ਉਹ ਤਾਂ ਰਾਤ ਨੂੰ ਚੱਕਦਾ।
ਸਵੇਰੇ ਬਣਾ ਦੇ ਕੱਲ ਨੂੰ ਫਿਰ, ਵੈਸੇ ਵੀ ਛੁੱਟੀ ਵੀ।
ਮੰਮੀ ਕੋਈ ਵਾਦਾ ਨਾ ਕਰ, ਹਮਨੇ ਨਹੀਂ ਬਣਾਉਣੇ ਬਾਈ।
ਮੰਮਾ ਤੂੰ ਬਣਾ ਦੀ।
ਠੀਕ ਹੈ।
ਮੰਮੀ ਮੰਮੀ ਇਹ ਵੀ ਨਹੀਂ ਬਣਾਉਣੇ, ਬੰਦਾ ਕਰੇ ਤਲਿਆ ਹੋਇਆ ਸਭ ਕੁਛ।
ਬਣਾਉਂਗੀ। ਓਹਾ, ਆਲੂ ਤ- ਆਲੂ ਵਾਲੇ ਪਰੌਂਠੇ ਤਲੇ ਹੋਏ ਹੁੰਦੇ ਆ।
ਹਾਂ ਹਾਂਜੀ, ਤਲੇ ਹੋਏ ਹੁੰਦੇ ਆ ਜੀ।
ਆਈ ਸ਼ਾਬਾਸ਼। ਚੱਲ ਨਹੀਂ ਤਲੇ ਹੁੰਦੇ, ਜਿਹੜਾ ਏਅਰ ਫਰਾਇਰ ਆ ਉਹ ਮੈਂ ਕਰ ਲੋ।
ਮੰਮੀ ਜੇ ਇੱਕ ਨੂੰ ਬਣਾਉਂਦੀ ਆ ਨਾ, ਪੰਜ ਖੜੇ ਹੋ ਜਾਂਦੇ ਆ।
ਉਹ ਤਾਂ ਮੇਰਾ ਇਹ ਜਦੋਂ ਬੰਦਾ ਸਾਦਾ ਜੀ ਕਰਦਾ।
ਇਹਦੇ ਨਾਲ ਚੰਗਾ ਤਾਂ ਆਪਾਂ ਬਣਾਉਣੇ ਹੀ ਨਹੀਂ।
ਮੇਰੀ ਮੰਮੀ ਬਣਾ ਦੂਗੀ ਮੇਰੇ ਜੋਗੇ, ਠੀਕ ਆ?
ਅੱਛਾ ਦੇਖਿਆ, ਮੇਰਾ ਫਿਰ ਵੀ ਨਾ ਬਣਾਉਣਾ ਮੈਂ ਹੀ ਆ, ਮੇਰੀ ਮੰਮੀ ਬਣਾ ਦੂਗੀ। ਮੰਮੀ ਦਾ ਤਾਂ ਤੇਰਾ ਸਵੇਰੇ ਜੂੜਾ ਹੀ ਪਤੀ ਹੁੰਦਾ ਹੈ। ਜਦ ਨੂੰ ਸਕੂਲ ਦਾ ਟਾਈਮ ਹੋ ਜਾਂਦਾ ਹੈ, ਪੁੱਛ ਲੈ।
ਏ
ਉਹ ਫਿਰ ਆਪਣੇ ਟਾਈਮ ਤੇ ਉੱਠਦਾ ਹੈਗਾ।
ਹੁਣ ਅੱਜ ਕੱਲ ਮੰਮੀ ਉਹ ਬਣਾਊਗੀ।
ਓ ਯਾਰ ਬਸ ਭਾਈ, ਬਸ ਬਸ ਬਸ।
ਚੱਲ ਕੋਈ ਨਾ, ਬਣਾ ਦੇ। ਨਾ ਰਹਿਣ ਦੇ, ਰਹਿਣ ਦੇ।
ਰਹਿਣ ਦੇ ਪੁੱਤ, ਹੁਣ ਤੂੰ ਤੇਰਾ ਟਿਊਸ਼ਨ ਦਾ ਵੀ ਟਾਈਮ ਹੁੰਦਾ ਜਾਂਦਾ।
ਹੂੰ।
ਕੁੜੀ ਨੂੰ ਨਾ ਸੁਣਾ, ਕੁੜੀ
ਟਾਈਮ ਹੈਗਾ
ਲਿਆ ਫਿਰ
ਨੂੰ ਨਾ ਸੁਣਾ,
ਕੁੜੀ ਨੂੰ ਕੁੜੀ ਨੂੰ ਨਾ ਮਗਰ ਲਾ ਆਪਣੇ, ਹੌਲੀ ਹੌਲੀ ਦੇਖ ਮੱਲਕ ਦੇਖ
ਮੱਲਕ ਦੇ ਕੇ ਟਿਊਸ਼ਨ ਜਾ।
ਤਿੱਤਰ ਹੋ ਜਾ ਤਿੱਤਰ
ਬੈਗ ਚੱਕੋ ਹੌਲੀ, ਤੂੰ ਹੌਲੀ ਬੋਲ।
ਹਮ ਨਹੀਂ ਹੋਤੇ ਜਿੱਤੇ।
ਹਾਂ, ਪੜਨ ਜਾਣਾ ਪੈਣਾ। ਤਿੱਤਰ
ਤੀਤਰ ਤੀਤਰ ਦੋ ਚੀਤਰ।
ਦੋ ਛਿੱਤਰ ਖਾ ਕੇ ਚਲੇ ਜਾਊ ਫਿਰ ਕਹਿੰਦੀ ਹੈ।
ਹਾਂ, ਤਿੱਤਰ ਤਿੱਤਰ ਦੋ ਚੀਤਰ, ਕਰਨਵੀਰ ਦੇ ਪੈਣੇ ਹੈਗੀ।
ਮੈਂ ਕਿਹਾ ਮੈਂ
ਤੀਤਰ ਕੇ ਦੋ ਆਗੇ ਪਿੱਛੇ ਤੀਤੇ, ਤੀਤਰ ਕੇ ਦੋ ਪਿੱਛੇ ਤਿੱਤਰ, ਕੁੱਲ ਕਿੰਨੇ ਤਿੱਤਰ?
ਹਾਂ
ਚਾਰ
ਕਿਉਂ
ਚਾਰ, ਦੋ
ਚਾਰ।
ਦੱਸ ਕਿਵੇਂ?
ਤੀਤਰ ਪੀਛੇ ਤੀਤਰ, ਗੱਬੇ ਕਹਿੰਦਾ ਛੇ
ਹਾਂ
ਦੁਬਾਰਾ ਤੇ ਬੋਲੇ, ਦੁਬਾਰਾ ਤੇ ਬੋਲੇ, ਦੁਬਾਰਾ ਤੇ ਬੋਲੋ।
ਤੀਤਰ।
ਤੀਤਰ ਕੇ ਦੋ ਆਗੇ ਤੀਤਰ, ਤੀਤਰ ਕੇ ਦੋ ਪਿੱਛੇ ਤਿੱਤਰ।
ਕਰ ਦੋ। तीतर के दो आगे हो यार,
ਹਾਂ,
ਤੀਤਰ
तीतर के दो आगे
ਆ ਗਏ
ਆਗੇ ਤਿੱਤਰ।
तीतर,
ਤੀਤਰ
ਹਾਂ
ਹਾਂ,
तीतर के दो पीछे तीतर।
ਕੇ ਦੋ ਪੀਛੇ ਤੀਤਰ, ਅੱਠ ਤੀਤਰ,
ਹਾਂ, ਕਿੰਨੇ ਤਿੱਤਰ ਆ ਟੋਟਲ?
आठ आठ
ਛੇ ਤਿੱਤਰ,
ਲੈ ਲਓ।
ਅੱਠ ਤੀਤਰ,
ਛੇ ਆ।
ਕਿਉਂ?
आठ।
ਕਿਉਂ ਤਿੱਤਰ ਦੇ ਦੋ ਮੂਹਰੇ ਤਿੱਤਰ, ਫੇਰ ਤਿੱਤਰ ਆ ਗਿਆ, ਫੇਰ ਪਿੱਛੇ ਤਿੱਤਰ।
ਹਾਂ,
ਦੋ ਤੀਤਰ,
ਹਾਂ
ਤੀਤਰ ਕੇ ਦੋ।
ਤੀਤਰ ਕੇ ਦੋ ਪੀਛੇ ਤੀਤਰ, ਤੀਤਰ ਕੇ ਦੋ ਆਗੇ ਤੀਤਰ, ਦੋ ਜੋੜੇ ਮੂਹਰੇ ਦੋ ਪਿੱਛੇ।
ਹਾਂ ਬਸ। ਹਾਂ ਫਿਰ ਜਿਹੜਾ ਗੱਬਲਾ ਕਹਿੰਦੇ ਆ, ਉਹ ਕਿੱਥੇ ਗਿਆ? ਪੰਜ ਹੋ ਗਏ।
आ क्या
ਨਾ ਗੱਲਾਂ ਵੀ ਗਿਣਨਾ।
ਕਿਉਂ ਤਿੱਤਰ ਕਾਹਦੇ ਕਹਿੰਦੇ ਹੋ ਫਿਰ?
तीतर और तीतर के दो
ਚਾਰ ਤਾਂ ਮੂਹਰੇ ਹੀ ਹੋ ਗਏ, ਚਾਰ
ਕਿਵੇਂ ਚਾਰ?
मूरे तीतर, तीतर के दो पीछे तीतर।
ਪਿੱਛੇ ਅੱਠ, ਦੋ ਗੱਭੇ ਹੋ ਗਏ ਦਸ।
ਆ ਕਿਵੇਂ ਦੋ ਕਿਵੇਂ?
ਉਹ ਤਿੱਤਰ ਦੱਸਦਾ ਵੀ ਮੇਰੇ ਮੂਹਰੇ ਵੀ
ਐ ਨਹੀਂ
दो
ਤਿੱਤਰ ਆ, ਪਿੱਛੇ ਵੀ ਤਿੱਤਰ ਆ।
ਕਹਿੰਦਾ ਮੇਰੇ ਤਿੱਤਰ ਦੋ ਅੱਗੇ ਆ, ਮੇਰੇ ਦੋ ਤਿੱਤਰ ਪਿੱਛੇ ਆ।
तीन चार पाँच छः सात आठ।
ਦੋ ਨਹੀਂ,
ओ ਗੱਲ ਸੁਣ,
ਮੇਰਾ ਤਾਂ ਮੈਂ ਕਹੀ ਨਹੀਂ, ਮੈਂ ਕਿਹਾ ਵੀ ਤੀਤਰ ਕੇ ਦੋ ਆਗੇ ਤੀਤਰ, ਤੀਤਰ ਕੇ ਦੋ ਪਿੱਛੇ ਤੀਤਰ।
ਹਾਂ ਹਾਂ,
ਓ ਗੱਲ ਸੁਣ।
ਬਸ ਫਿਰ
ਓ
ਜੇ ਟੂ ਟੂ ਲਾਈਏ, ਟੂ ਟੂ।
ਹਾਂ
ਚੁੱਪ
ਫਿਰ ਪੰਜੇ ਆ।
ਖੜ।
ਸਾਰੇ ਚੁੱਪ, ਮੈਂ ਗਿਣਾਂ।
ਹਾਂ, ਇਹਨੂੰ ਕਹਿੰਦੇ।
ਤੀਤਰ ਜਿਹੜਾ ਡੈਡੀ ਬੋਲਦਾ ਉਹ ਗਿਣ ਲਿਆ, ਤੀਤਰ ਕੇ ਦੋ ਆਗੇ ਤੀਤਰ ਉਹ ਗਿਣ ਲਿਆ, ਤੀਤਰ ਕੇ ਦੋ ਪਿੱਛੇ ਤੀਤਰ
ਹਾਂ
ਆ ਤਿੱਤਰ ਹਾਂ
ਉਹ ਉਹ ਗਿਣ ਲਿਆ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ, ਅੱਠ ਅੱਠ ਹੋਇਆ।
ਪੰਜ ਬਣਿਆ।
ਓਏ ਇਹਨੂੰ ਬਾੜ ਅੰਦਰ, ਇਹ ਰੌਲਾ ਪਾਈ ਜਾਂਦੀ। ਉਹਨੇ ਦਰਵਾਜ਼ਾ ਪਤਾ ਨਹੀਂ ਜੈਸਮੀਨ ਨੇ ਕਾਹ ਵਾਸਤੇ ਲਾ ਲਿਆ।
ਮਾਰ ਲੱਤ, ਮਾਰ ਲੱਤ, ਇਹ ਮਾਰ ਲੱਤ, ਮਾਰ ਲੱਤ।
ਜੈਸਮੀਨ ਨੇ ਲਾਇਆ, ਲਾ ਕੇ ਆਏ ਉਹਨੂੰ,
ਚੱਲ ਜਾ ਅੰਦਰ, ਲਾ ਦੇ ਦਰਵਾਜ਼ਾ ਹੁਣ, ਲਾ ਦੇ ਦਰਵਾਜ਼ਾ।
ਉਹਨੂੰ ਲਾ ਕੇ ਆਏ ਆ।
ਬਸ ਸਰ ਗਿਆ ਤੁਹਾਡਾ?
ਨਹੀਂ ਨਹੀਂ, ਪੰਜ ਤਿੱਤਰ ਆ, ਛੇ ਤਿੱਤਰ,
ਨਹੀਂ ਹੈਗੇ,
ਅੱਠ,
ਨਹੀਂ ਹੈਗੇ,
ਪੰਜ ਜਾਂ ਛੇ ਹੋ ਸਕਦੇ ਆ, ਅੱਠ ਨਹੀਂ ਹੋ ਸਕਦੇ।
ਚਾਰ।
ਤੈਨੂੰ ਜੋੜ ਕੇ ਦਸ ਹੋ ਗਏ।
ਨਹੀਂ। ਮੈਨੂੰ ਜੋੜ ਕੇ ਦੱਸ ਦੋਗੇ?
ਹੋਰ ਕਿਆ।
ਨਹੀਂ।
ਤਿੱਤਰੇ ਗਿਣਨੇ ਆ, ਕਰਨ ਤਿੱਤਰ, ਤੇਰੇ ਤਿੱਤਰ,
ਹਾਂ ਹਾਂ
ਉਹ ਸਰ ਗਿਆ, ਸਰ ਗਿਆ।
ਉਹ ਲੈ ਮੰਮਾ ਫੇਰ ਆ ਗਈ।
ਉਹ ਉੱਧਰ ਨੂੰ, ਉਹਨੂੰ ਉੱਧਰ ਨੂੰ ਵਾੜਾ ਤਾਂ ਇੱਧਰ ਨੂੰ ਆ ਕੇ ਘੁੰਮ ਕੇ।
ਰੀਤ ਆ ਗਈ, ਰੀਤ
ਹਾਂ।
ਇਹ ਵੀ ਤਿੱਤਰ ਆ।
ਉਹ ਹਾਂ ਦੱਸੋ।
ਇਹ ਤੂੰ ਵਾਲਾ ਤਿੱਤਰ ਆ।
ਅੱਠ
ਪੰਜ
ਬੋਲੋ ਭਾਈ।
ਹਾਂ
ਅੱਠ
ਪੰਜ ਪੰਜ
ਦਸ
ਅੱਠ
ਦਸ।
ਪੰਜ ਪੰਜ ਪੰਜ।
ਅੱਠ ਅੱਠ ਅੱਠ।
ਚੱਲ ਦੇ ਤੂੰ ਪੰਜ, ਇਹ ਅੱਠ, ਮੈਂ ਦਸ।
ਚਲੋ ਦੱਸ ਹੁਣ
ਤਿੰਨ ਤਿੰਨ ਤੁਸੀਂ ਤਿੰਨੇ ਜਣੇ ਗਲਤ ਆ,
ਬਾਕੀ ਅੱਗੇ ਤੂੰ ਦੱਸ।
ਕਿੰਨੇ ਆ?
ਤਿੰਨੇ ਜਣੇ ਗਲਤ ਆ, ਮਤਲਬ ਤਿੰਨੇ ਤਿੱਤਰ ਆ ਬਸ।
ਕਿਉਂ ਦੋ ਤਿੱਤਰ ਅੱਗੇ, ਦੋ ਤਿੱਤਰ ਪਿੱਛੇ?
ਪਹਿਲਾਂ ਗਿਣ ਲਾ ਪਿੱਛੇ ਦੇ, ਜਿਹੜਾ ਪਿਛਲੀ ਸਾਈਡ ਤਿੱਤਰ ਉੜਾ ਜਾਂਦਾ, ਤੀਤਰ ਕੇ ਦੋ ਆ ਗਏ ਤਿੱਤਰ, ਉਹਦੇ ਅੱਗੇ ਤਿੱਤਰ, ਫਿਰ ਮੂਹਰੇ ਵਾਲੇ ਤੇ ਗਿਣ ਲਾ, ਤੀਤਰ ਕੇ ਦੋ ਪਿੱਛੇ ਤਿੱਤਰ, ਬਸ ਫਿਰ।
ਹਾਂ, ਦੋ ਤਿੱਤਰ ਪਿੱਛੇ ਰਹਿ ਗਏ, ਦੋ ਤਿੱਤਰ ਅੱਗੇ ਉੱਡ ਗਏ।
ਇਹ ਸਦੈਣ ਉਹਨੇ ਤਿੰਨ ਪਿਆਜ਼ ਪਿਆ ਦੇਈ, ਤੈਨੂੰ ਹੁਣੇ ਬਣਾ ਦਿੰਦਾ।
ਇਹ ਇੱਕ ਇੱਕ ਗਿਣਦਾ ਇਹ।
ਇੱਕ ਇੱਕ ਨਹੀਂ ਗਿਣਦਾ ਮੈਂ ਤਾਂ ਕਿਹਾ ਵੀ ਤੀਤਰ ਕੇ ਦੋ ਆ ਗਏ ਤੀਤਰ, ਤੀਤਰ ਕੇ ਦੋ ਪਿੱਛੇ ਤਿੱਤਰ, ਬਸ। ਇੱਕ ਵਾਰ ਮੂਹਰੇ ਤੇ ਗਿਣ ਲਾ ਉਹਦੇ ਪਿੱਛੇ ਆ, ਇੱਕ ਵਾਰ ਪਿੱਛੇ ਤੇ ਗਿਣ ਲਾ ਉਹਦੇ ਮੂਹਰੇ ਦੋ ਆ, ਬਸ ਤਿੰਨ ਤਿੱਤਰ।
ਅਸੀਂ ਤਾਂ ਜੋੜਾ ਬਣਾ, ਉਹ ਅਸੀਂ ਤਾਂ ਜੋੜਾ ਬਣਾਤਾ।
ਐਸੇ ਵੇ ਦਾ ਇਹੀ ਤਾਂ ਦਿਮਾਗ ਆ।
ਅੱਛਾ, ਇੱਕ ਦੋ ਤਿੰਨ
ਹਾਂ ਇਹ ਵਾਲਾ ਇੱਕ ਮੈਂ ਤਿੱਤਰ ਹੋ ਗਿਆ, ਇੱਕ ਇਹ ਤਿੱਤਰ, ਇੱਕ ਇਹ ਤਿੱਤਰ, ਤਿੰਨ ਹੋ ਗਏ ਬਸ।
ਹਾਂ ਹਾਂ ਹਾਂ, ਜੇ ਤੂੰ ਪਿੱਛੇ ਤੇ ਗਿਣੂਗਾ ਤਾਂ ਮੂਹਰੇ
ਨਹੀਂ, ਆਗੇ ਤਿੱਤਰ ਪਿੱਛੇ ਤਿੱਤਰ।
ਤਿੱਤਰ ਮਾਰ ਕੇ ਵੱਧ ਵੀ ਵੱਜਣਾ ਤੇ
ਹਾਂ
ਗਲਤ ਕਦੇ ਬੋਲਦਾ
ਗਲਤ ਕਿਉਂ ਬੋਲਦਾ?
ਮਜ਼ਾਕ ਕਰਦਾ ਤਾ।
ਆ ਵੀ ਕੀ ਕਹਿੰਦੇ?
ਪਾਦੂ ਲੱਗੇ
ਉਹ ਜਿਵੇਂ ਤੂੰ ਬੋਲਦਾ ਉਵੇਂ ਹੀ ਉਹ ਬੋਲਦੀ ਹੈ।
ਕੀ ਕਟਾਈ ਹੋਣੀ ਤੇਰੀ, ਕਟਾਈ ਤੈਨੂੰ ਦੱਸਤਾ।
ਕਹਿੰਦੀ ਸੌਰੀ, ਕਹਿੰਦੀ ਸੌਰੀ।
ਹਾਂ,
ਜੀ ਵੀ ਖੜੇ ਕਰਦੇ, ਸੌਰੀ ਮੰਗ ਲੈ, ਕਦੇ ਡੈਡੀ ਦੀ ਸੌਰੀ ਕਹਦੇ ਪੁੱਤ।
ਸੌਰੀ ਕਹਿ ਦੋ ਪੁੱਤ।
ਇਹ ਚਾਬੀਆਂ ਪਤਾ ਨਹੀਂ ਕਾਹਦੀਆਂ ਚੱਕੀ ਫਿਰੀ ਜਾਂਦੀ ਹੈ।
ਏ
ਪਾਪਾ ਜੀ ਰੋਜ਼ ਚੱਕ ਕੇ ਥੱਲੇ ਤੇ ਉੱਪਰ ਨੂੰ ਫੜਾ ਦਿੰਦੇ ਆ, ਦੋਤੀ ਚੱਕ ਕੇ ਥੱਲੇ ਸਿੱਟ ਦਿੰਦੀ
ਦੋਤੀ ਕੇ ਪੋਤੀ?
ਦੋ ਤਿੰਨ
ਪੋਤੀ।
ਮਾਸੀ ਆ ਰਹੀ ਤੇ ਹਾਂ।
ਚਲ ਗੁੱਸਾ ਜ਼ਿਆਦਾ ਨਹੀਂ, ਕੋਈ ਚੱਕਰ ਨਹੀਂ,
ਹਾਂ,
ਦੋ ਤਿੰਨ ਵੀ ਹੈਗੀ ਆ।
ਉਹ ਵੀ ਆਪਣੀ ਕੁੜੀ ਆ।
ਹਾਂ।
ਲਸਣ ਥੋੜਾ ਜਿਹਾ ਨਾ ਤੁਸੀਂ ਵੱਧ ਪਾਇਆ ਕਰੋ, ਇਹਨੂੰ ਭੁੰਨ ਲਿਆ ਕਰੋ, ਕੱਚਾ ਵੀ ਖਾਣਾ ਠੀਕ ਹੈ ਇਹ।
ਹੂੰ।
ਡੈਡੀ
ਲਸਣ ਜ਼ਿਆਦਾ ਪਾਈ ਨਹੀਂ ਜਾਂ ਮੌਸਮ ਨਹੀਂ ਹੈਗਾ ਜ਼ਿਆਦਾ ਵਾਲਾ, ਕਾਲਜਾਂ ਤੇ ਅੱਗ ਲਾ ਦੇਗਾ ਆਗ।
ਹਾਂ
ਆਗ ਲਾ ਦੇ। ਵਿੱਚੇ ਹਿੰਦੀ, ਵਿੱਚੇ ਪੰਜਾਬੀ ਹੈ।
ਤੁਹਾਨੂੰ ਪਤਾ ਹੈ ਅੱਜ ਦਾ ਰਿਕਾਰਡ ਟੁੱਟਿਆ ਵੀ ਚਾਰ ਵੱਜ ਗਏ ਚਾਹ ਨਹੀਂ ਬਣੀ।
ਵਧੀਆ, ਸ਼ੁਕਰ ਹੈ।
ਰਿਕਾਰਡ ਰਿਕਾਰਡ ਟੁੱਟਿਆ ਰਿਕਾਰਡ।
ਹੂੰ ਚਾਰ ਵੱਜਣ ਵਾਲੇ ਪੁੱਤ, ਤੂੰ ਆ ਗੱਲਾਂ ਜਿਹੀਆਂ ਚ ਨਾ ਪੈ ਆਪਣਾ,
ਅੱਜ ਤਾਂ ਮੌਸਮ
ਟਾਈਮ ਚੇਂਜ ਹੋ ਗਿਆ ਬਈ।
ਜਿੱਥੇ ਨੂੰ ਜਾਣਾ। ਕੁਰਸੀ ਟੁੱਟ ਜਾਣੀ, ਕੁਰਸੀ ਟੁੱਟ ਜਾਣੀ ਆ, ਚੌੜ ਜੀ ਨਾ ਕਰੀ ਚੱਲ।
ਨਹੀਂ, ਮੇਰੀ ਗੱਲ ਸੁਣ ਪੁੱਤ, ਮੇਰੀ ਗੱਲ ਸੁਣ ਵੀ ਕੱਲੂ ਤੈਂ ਛੁੱਟੀ ਕਰਨੀ ਹੈਗੀ।
ਹਾਂਜੀ, ਛੁੱਟੀ ਮਾਰਨੀ, ਛੁੱਟੀ ਨਾ, ਛੁੱਟੀ ਨਾ।
ਹਾਂ, ਕਿਹਨੇ ਕਰਨੀ ਛੁੱਟੀ?
ਮੈਂ ਪਾਪੇ ਨੇ।
ਤੂੰ ਤਾਂ ਬਹੁਤ ਜਾਂਦੀ ਡਿਊਟੀ।
ਮੈਂ ਤਾਂ ਛੁੱਟੀ ਮਾਰਨੀ, ਇਸ ਕਰਕੇ ਟੂਰਨਾਮੈਂਟ ਕੱਲ ਪਾਪਾ ਨੇ ਕਰਾਇਆ।
ਪਾਪਾ ਨੇ ਨਹੀਂ ਕਰਾਇਆ ਹੈਗਾ,
ਕਿਹਨੇ ਕਰਾਇਆ?
ਤੇਰਾ ਤਾਂ ਉੱਥੇ ਕੰਮ ਵੀ ਨਹੀਂ ਪੁੱਤ ਕੋਈ, ਬੜੇ ਬੱਚਿਆਂ ਦਾ ਟੂਰਨਾਮੈਂਟ ਹੈ ਉੱਥੇ ਕ੍ਰਿਕਟ ਦਾ, ਤੇਰਾ ਤਾਂ ਉੱਥੇ ਕੰਮ ਹੀ ਨਹੀਂ ਕੋਈ।
ਪਾਪਾ ਲੈ ਕੇ ਜਾਣਾ ਪਰ ਪਾਪਾ।
ਪਹਿਲਾਂ ਨਾ ਉਹਨਾਂ ਦਿਲ ਤਾੜੋ। ਇਹ ਜਦ ਸਵੇਰੇ ਜਾਣ ਲੱਗਿਆ ਜੈਸਮੀਨ ਨੇ ਗੱਲ ਕਰਾਈ, ਫਿਰ ਉਹ ਕਹਿੰਦੇ ਤੇਰੇ ਵੀਰ ਜੀ ਕਹਿੰਦੇ ਵੀ ਪੁੱਤ ਮੇਰਾ ਵਾਅਦਾ ਰਿਹਾ ਤੇਰੇ ਨਾਲ, ਕੱਲ ਨੂੰ ਤੂੰ ਛੁੱਟੀ ਕਰੂੰਗਾ,
ਬਾਰਾਂ ਵਜੇ ਤੇ ਕਹਿੰਦੇ ਤੇ ਸਟਾਰਟ ਹੋਣਾ।
ਹੂੰ।
ਮੈਂ ਤੈਨੂੰ ਆਪੇ ਲਿਆਉਂਗਾ।
ਤੂੰ ਕਹਿੰਦਾ ਅੱਜ ਖੇਡਾਂ, ਨਿਆਣੇ ਤਾਂ ਸਾਰੇ ਆਏ ਵੇ ਤੇ ਸਕੂਲ ਚ।
ਹਾਂ,
ਇਹ ਝੂਠ ਕਿੰਨਾ ਬੋਲਦਾ।
ਪੱਕਾ ਨਹੀਂ ਪਤਾ। ਮੈਂ ਕਿਹਾ ਜੀ ਪਲਾਨ ਹੈਗਾ ਤਾਂ ਪਰ ਕੈਂਸਲ ਹੋ ਗਿਆ।
ਪੱਕਾ ਨਹੀਂ ਦਾ ਪਤਾ,
ਕਰਨਾ ਰਹਿਣ ਦੇ।
ਉਹਦੇ ਤੇਰੇ ਮੈਂ ਢਿੱਲੀ ਛੱਡੀ ਹੋਈ।
ਇੱਲਤ ਨਾ ਕਰੋ।
ਯਾਰ ਪਿਆਜ਼ ਵੀ ਬਹੁਤ ਮਹਿੰਗੇ ਹੋ ਗਏ ਆ।
ਇੱਕ ਡੇਢ ਸੌ ਦੇ ਡੇਢ ਕਿਲੋ ਲਾਣੇਦਾਰ ਨੇ ਇਹਨੂੰ ਕਿਹੜਾ ਪਤਾ ਕਰ
ਦੱਸ ਵੱਧੇ ਹੋ ਗਏ, ਤੇਜ਼ੀ ਅੱਗੇ ਪੈ ਜਾਂਦੀ।
ਉਈ ਮਾਸੀ।
ਨਹੀਂ ਸਬਜ਼ੀਆਂ ਹਰੇਕ ਭਾਜੀਆਂ ਮਹਿੰਗੀਆਂ ਹੁੰਦੀਆਂ ਜਾਂਦੀਆਂ, ਬੰਦਾ ਕਿਆ ਕਰੇ।
ਹਾਂਜੀ। ਆ ਚੁੱਪ ਹੋ ਜਾਓ। ਦੇਖੋ ਦੇਖੋ, ਮੇਰੇ ਕੋਲ ਛੇ ਅੰਡੇ ਸੀਗੇ, ਚਲੋ ਅੱਠ ਮੰਨ ਲਓ।
ਅੱਛਾ। ਹੂੰ।
ਦੋ ਤਲ ਲਏ, ਦੋ ਖਾ ਲਏ, ਦੋ ਉਬਾਲ ਲਏ, ਦੋ ਨੂੰ ਤੜਕਾ ਲਾ ਪਿਆ।
ਹੂੰ। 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 ਹੂੰ।
ਮੇਰੇ ਕੋਲ ਅੰਡੇ ਕਿੰਨੇ ਬਚੇ?
ਕੋਈ ਵੀ ਨਹੀਂ।
ਕਰ ਜਾ, ਕਿੰਨੇ ਅੰਡੇ ਤੇ?
ਅੱਠ।
ਅੱਠ ਅੰਡੇ ਤੇ।
ਹਾਂ, ਦੋ ਤਲ ਦੋ ਤਲ ਲਏ,
ਹਾਂ।
ਹਾਂ।
ਦੋ ਖਾ ਲਏ,
ਹਾਂ।
ਹੂੰ
ਦੋ ਉਬਾਲ ਲਏ,
ਹਾਂ।
ਹੂੰ
ਦੋ ਨੂੰ ਤੜਕਾ ਲਾ ਲਿਆ।
ਹੂੰ
ਹਾਂ।
ਹੋ ਗਏ।
ਜ਼ੀਰੋ ਬਚਿਆ।
ਦੋ ਹੀ ਰਹਿ ਗਏ, ਦੋ ਰਹਿ ਗਏ, ਦੋ।
ਛੇ।
ਕਿਉਂ ਕਿਉਂ
ਨਾ ਜ਼ੀਰੋ ਬਚਿਆ,
ਓਹੋ,
ਜਿਹੜੇ ਦੋ
ਜ਼ੀਰੋ ਬਚੀ, ਜ਼ੀਰੋ।
ਦੋ ਤਾਲੇ ਉਹ ਇਹਨੇ ਖਾ ਲਏ, ਠੀਕ ਆ?
ਹਾਂ, ਦੋ ਖਾ ਲਏ, ਚਾਰ, ਪੰਜ, ਹਾਂ।
ਫਿਰ ਇਹਨੇ ਦੋ ਵਾਲ ਤੇ ਦੋ ਨੂੰ ਤੜਕਾ ਲਾ ਲਿਆ। ਜਿਹੜੇ ਵਾਲੇ ਤੇ ਉਹਨਾਂ ਨੂੰ ਮੈਂ ਤੜਕਾ ਲਾ ਲਿਆ, ਚਾਰ ਰਹਿ ਗਏ ਪਿੱਛੇ।
ਚਾਰ ਵੀ ਕਰ, ਛੇ ਰਹਿ ਗਏ, ਛੇ।
ਦੱਸ ਸਹੀ ਡੈਡੀ।
ਇਵੇਂ ਛੇ ਰਹਿ ਗਏ।
ਦੋ ਤਲ ਲਏ, ਤਲ
ਇਹਨੇ ਪਹਿਲਾਂ
ਹਾਂ ਹਾਂ,
ਕੇ ਤਾਂ ਰੱਖ ਤੇ, ਦੋ ਖਾ ਲਏ, ਦੋ ਨੂੰ ਤੜਕਾ ਲਾ ਲਿਆ। ਉਹ ਤਾਂ ਪਈਆਂ ਹਜੇ, ਉਹ ਕਿਹਨੇ ਖਾਦੇ ਆ?
ਉਹ ਦੋਏ ਆਂਡੇ ਉਹਨਾਂ ਨੂੰ ਪਹਿਲਾਂ ਉਬਾਲ ਲਿਆ ਨੇ, ਉਹਨਾਂ ਨੂੰ ਤੜਕਾ ਲਾ ਲਿਆ, ਉਹਨਾਂ ਨੂੰ ਖਾ ਲਿਆ, ਉਹ ਬਸ ਪਿੱਛੇ ਛੇ ਆਂਡੇ ਰਹਿ ਗਏ। ਨਾਲੇ ਉਰੇ ਆ, ਉਰੇ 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 ਆ, ਉਰੇ ਆ, ਉਰੇ ਆ, ਮੇਰੀ ਗੱਲ ਸੁਣ।
ਵੈਰੀ ਗੁੱਡ, ਵੈਰੀ ਗੁੱਡ।
ਤੂੰ ਇਹੋ ਜਿਹੀਆਂ ਤੂੰ ਸਲਾਹਾਂ ਕਿੱਥੇ ਤੇ ਲੈਂਦਾ? ਆਂਡੇ ਆਪਾਂ ਖਾਂਦੇ ਆ ਜਿਹੜੀ ਤੂੰ ਇਹ ਗੱਲ ਕਹਿੰਦਾ ਫੇਰ
ਨਾ ਆ ਤਾਂ YouTube ਤੇ ਦੇਖਿਆ,
ਬਸ
ਸ਼ਾਰਟਸ ਮਾ ਆਇਆ ਤਾਂ ਦੱਸ ਕੇ।
ਦੇਖ ਲੈ, ਨਹੀਂ ਕਰ ਦੂ ਲੋਟ ਤੈਨੂੰ ਪਤਾ ਕੁਛ ਨਹੀਂ ਤੇਰਾ। ਮਹਾ ਜਿਹੜੇ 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 ਬੰਦੇ ਨੂੰ ਘਰ ਦੀ ਰੋਟੀ ਸਵਾਦ ਲੱਗਣ ਤੇ ਹਟ ਜਾਵੇ ਨਾ, ਉਹ ਫਿਰ ਇਹੋ ਜਿਹੀਆਂ ਚੀਜ਼ਾਂ ਹੀ ਖਾਂਦਾ ਪੁੱਠੀਆਂ ਸਿੱਧੀਆਂ।
ਉਹਨੂੰ ਤਾਂ ਖੁਦ ਹੀ ਜੀ ਚੀਜ਼ਾਂ ਦੇ ਨਫ਼ਰਤ ਆ। ਹੂੰ। ਨਹੀਂ ਨਹੀਂ, ਇਹਨੇ ਦੇਖਿਆ ਹੋਣਾ, ਉਹਨੂੰ ਤਾਂ ਖੁਦ ਇਹ ਚੀਜ਼ਾਂ ਤੇ ਨਫ਼ਰਤ ਆ।
ਹਾਂ।
ਜਿਹੜੇ ਖਾਂਦੇ ਆ ਸੋ ਖਾਂਦੇ, ਆਪਾਂ ਕਹਿ ਵੀ ਨਹੀਂ ਨਾ ਸਕਦੇ ਹੈਗੇ।
ਹੂੰ। ਚੱਲ ਕੋਈ ਨਹੀਂ, ਖਾਣੇ ਵਾਲੇ ਭਾਈ ਖਾਈ ਜਾਣਾ, ਅਸੀਂ ਖਾਂਦੇ ਨਹੀਂ ਤਾਂ ਅਸੀਂ ਨਹੀਂ
ਹਾਂ ਹਾਂ।
ਛੇ ਅੰਡੇ ਵਜੇ ਤੇ ਦੋ।
ਖਾਂਦੇ। ਹਾਂ,
ਬਸ ਵੀ ਕਰ, ਇੱਕੋ ਗੱਲ ਦਾ ਰਾੜ ਪਾਇਆ।
ਅੱਛਾ ਇਹ ਕਰ ਫੇਰ, ਹੁਣ ਤੂੰ ਟਿਊਸ਼ਨ ਜਾਣਾ ਨਾ, ਮਾਸੀ ਨੂੰ ਮਾੜਾ ਜਿਹਾ ਛੇੜ ਜਾ ਜਾਂਦਾ ਜਾਂਦਾ।
ਮੈਂ ਤੇਰੇ ਥੱਪੜ ਮਾਰਨਾ ਹੈ।
ਪਰ ਠੀਕ ਹੈ।
ਮੈਂ ਅੱਜ ਮਾਰਨਾ ਨਹੀਂ, ਮਾਰ ਕੇ ਦਿਖਾਉਣਾ।
ਅੱਛਾ ਨਹੀਂ, ਵਿੱਕੀ ਨੂੰ ਨੀ ਸਮਝ ਆਈ, ਉਹ ਕਿਆ ਕਹਿ ਗਿਆ।
ਮਾਸੀ ਕਹਿੰਦੀ ਹੁੰਦੀ ਇਹਦੀ ਮੈਂ ਤੇਰੇ ਥੱਪੜ ਮਾਰਨਾ।
ਆ ਕੋਟ ਕੇ ਕਹਿੰਦੀ ਮੈਂ ਤੇਰੇ ਥੱਪੜ ਮਾਰਨਾ।
ਉਹਦੇ ਵੱਜ ਜਾਂਦਾ, ਤੇਰੇ ਵੱਜਦਾ ਨਹੀਂ, ਤਾਂ ਤੂੰ ਮਜ਼ਾਕ ਉਡਾਉਣਾ।
ਉਹ ਰੋਣ ਦੀ ਬਜਾਏ ਹੱਸਣ ਲੱਗ ਜਾਂਦੇ ਆ।
ਗੱਲ ਇਹ ਹੈ ਕਿ ਇਹਦੇ ਵੱਜਦਾ ਨਹੀਂ, ਉਹਦੇ ਵੱਜ ਜਾਂਦਾ, ਇਹ
ਹਾਂ
ਗੱਲ ਸੁਣੋ, ਗੱਲ ਸੁਣੋ, ਪਹਿਲਾਂ ਗੱਲ ਸੁਣੋ।
ਤਾਂ ਮਜ਼ਾਕ ਉਡਾਉਂਦਾ। ਗੱਲ ਇਹ ਹੈ, ਓਏ ਅੱਜ ਅੱਜ ਗਣਪਤੀ ਵਿਸਰਜਨ ਵੀ ਆ।
ਤਾਂ ਵੱਜਦਾ ਵੀ ਪਿਆਰ ਨਾਲ ਹੈ।
ਹਾਂ, ਮੈਂ ਵੀ ਉਹੀ ਕਹਿਣ ਲੱਗੀ ਸੀ ਹਨਾ।
ਹਾਂ, ਅੱਜ ਚਮਕੌਰ ਸਾਹਿਬ ਹੋਣਾ ਤਾਂ ਮੇਰੇ ਹਿਸਾਬ ਨਾਲ।
ਉਧਰ ਜਿੱਦਾਂ ਜੈਸਮੀਨ ਮੈਨੂੰ ਨਾ ਦਵਾਈ ਦਵਾਉਣ ਨਹੀਂ ਤੀ ਗਈ ਜੈਸਮੀਨ ਉਦਣ, ਮਤਲਬ ਕਾਫੀ ਲੰਗਰ ਲੱਗਿਆ ਹੋਇਆ ਤਾਂ ਫਿਰ ਧੂਪ ਬੱਤੀ ਕਰਨ ਲੱਗੇ ਹੋਏ ਤੇ ਗਣੇਸ਼ ਜੀ ਦੀ।
ਚਲੋ ਚਲੋ, ਮੈਂ ਹੁਣ ਤੁਹਾਨੂੰ
ਦਸ ਦਿਨ
ਅੱਜ
ਗਣਪਤੀ ਵਿਸਰਜਨ ਵਾਲੀ ਉਹ ਵੀਡੀਓ ਦਿਖਾਊਂਗਾ ਜੀ। ਮੈਂ ਜਾਂਦਾ ਹੁਣ ਚਮਕੌਰ ਸਾਹਿਬ ਨੂੰ, ਹਾਂ ਦੇਖਦਾ ਜਾ ਕੇ ਉੱਥੇ ਕਿਆ ਪ੍ਰੋਗਰਾਮ ਬਣਦਾ।
ਮੇਰੀ ਟਿਊਸ਼ਨ ਦੀ ਛੁੱਟੀ, ਮੇਰੀ ਟਿਊਸ਼ਨ ਦੀ ਛੁੱਟੀ, ਮੈਂ ਵੀ ਜਾਊਂਗਾ।
ਹਾਏ ਕਿਆ ਹੈ।
ਚੱਲ ਰਿਹਾ ਜੀ ਅੱਜ ਗਣਪਤੀ ਵਿਸਰਜਨ ਦਾ ਅੱਜ ਦਿਨ ਹੈ ਜੀ, ਤੇ ਅਸੀਂ ਖੜੇ ਹਾਂ ਜੀ ਸ੍ਰੀ ਚਮਕੌਰ ਸਾਹਿਬ ਦਸਤਾਨੇ ਸ਼ਹਾਦਤ ਦੇ ਕੋਲ। ਬਿਲਕੁਲ ਸਾਰਾ ਪ੍ਰੋਗਰਾਮ ਅਰੇਂਜਮੈਂਟ ਕੀਤਾ ਹੋਇਆ ਉਰੇ। ਦੇਖਿਓ ਭਾਜੀ, ਇੱਕ ਮਿੰਟ, ਉਹ ਜੀ ਸਾਈਡ। ਨਾ ਨਾ ਨਾ, ਆ ਗੁੱਡੀਆਂ ਨੂੰ ਫੜ ਲਓ ਇੱਕ ਮਿੰਟ, ਗੁੱਡੀਆਂ ਨੂੰ ਫੜ ਲਓ। ਖੜੇ ਜਾ ਪੁੱਤ, ਚਾਚੂ ਕੋ ਫੜ।
ਲਓ ਫੜਾ, ਧੰਨਵਾਦ ਜੀ।
ਹੋ ਗਿਆ ਜੀ ਗਣਪਤੀ ਵਿਸਰਜਨ ਅਹ ਸ੍ਰੀ ਚਮਕੌਰ ਸਾਹਿਬ, ਤੇ ਹੁਣ ਸੰਗਤਾਂ ਨੇ ਜਾਣਾ ਵਾਪਸ ਆਪਣੇ ਆਪਣੇ ਪ੍ਰਵਾਸਾਂ ਚ ਨੂੰ, ਤੇ ਸਾਰੇ ਟਰੈਕਟਰ ਪਰ ਨੂੰ ਹੋਏ ਵੇ ਸਿੱਧੇ ਵੀ ਟਰੈਕਟਰ ਪਰੇ ਚੜ੍ਹ ਜਾਈਏ, ਪਰ ਟਰੈਕਟਰ ਵਾਲਾ ਵਿਚਾਰਾ ਰੌਲਾ ਪਾਉਂਦਾ ਵੀ ਮੈਂ ਕਿੰਨਾ ਕੁ ਨੂੰ ਲੈ ਜੂੰਗਾ, ਕਿੰਨਾ ਕੁ ਨੂੰ ਛੱਡ ਜੂੰਗਾ। ਚਲੋ ਜੀ, ਢੋਲੀ ਵੀ ਫਰੀ ਹੋ ਕੇ ਲੰਘ ਗਏ ਆਪਣਾ। ਖੜ ਜਾ ਪੁੱਤ, ਸਕੂਟਰੀ ਪਰ ਖੜ ਜਾ।
ਬਲਾਕ ਬਣਾ ਦਿਓ।
ਦੇਖ ਕੇ ਚੜੋ ਭਾਈ, ਰੋਡ ਦੇਖ ਕੇ, ਟ੍ਰੈਫਿਕ ਵੀ ਬਹੁਤ ਚੱਲਦੀ ਆ। ਗਣਪਤੀ ਬੱਪਾ ਮੋਰੀਆ।